Thyroid ਬਾਰੇ ਗੱਲਬਾਤ ਕਰਨੀ ਹੈ, ਕਿਵੇਂ ਅਸੀਂ ਇਹ ਤੋਂ ਨਿਜਾਤ ਪਾ ਸਕਦੇ ਹਾਂ?
Thyroid ਨੂੰ ਇਮੀਡੀਏਟ ਇਹਦਾ ਟ੍ਰੀਟਮੈਂਟ ਜ਼ਰੂਰੀ ਹੈ, ਕਿਉਂਕਿ ਗਲੈਂਡ ਅਗਰ ਆਪਣੇ ਆਪ ਆਪਦੇ ਰੂਪ ਚ ਆ ਗਿਆ ਤਾਂ ਇਹ ਬਹੁਤ ਬੁਰੀ ਹਾਲਤ ਕਰ ਦਿੰਦਾ ਪੇਸ਼ੈਂਟ। ਹੁਣ ਆਹ ਮੇਰੇ ਹੱਥ 'ਚ ਕੀ ਹੈ? ਇਹ ਸੌਂਠ ਹੈ, ਸੁੰਡ, ਜਿਹਨੂੰ ਆਪਾਂ ਸੁੰਡ ਕਹਿੰਦੇ ਆ। ਇਹਨੂੰ ਸੁੰਡ ਦੀ ਗੱਠੀ ਕਿਹਾ। ਇੱਕ ਤੁਸੀਂ ਲੈਣੀ ਹੈ ਮੱਘ ਪਿੱਪਲ। ਹੁਣ ਮੱਘ ਪਿੱਪਲਾਂ ਕਈ ਲੋਕਾਂ ਨੂੰ ਤਾਂ ਪਤਾ, ਮੇਰਾ ਖਿਆਲ ਆ ਵੀ ਚਾਲੀ ਪਰਸੈਂਟ ਲੋਕਾਂ ਨੂੰ ਪਤਾ, ਸੱਠ ਨੂੰ ਨਹੀਂ ਪਤਾ ਅੱਜ ਦੇ ਯੂਥ ਨੂੰ ਮੱਘ ਪਿੱਪਲ ਕੀ ਹੁੰਦਾ। ਇਹ ਤੀਜੀ ਚੀਜ਼ ਹੈ ਚ ਕਾਲੀ ਮਿਰਚ। ਇਹ ਸੁੰਡ ਤੇ ਮੱਘ ਪਿੱਪਲ, ਇਹਨਾਂ ਨੂੰ ਬਰਾਬਰ ਮਾਤਰਾ 'ਚ ਪਾ ਲਓ ਤਿੰਨ ਚੀਜ਼ਾਂ ਨੂੰ, ਔਰ ਇਹ ਬਾਊ ਜੀ ਤੁਹਾਡੇ ਘਰੇ ਬੈਠੇ ਬੈਠੇ ਇੱਕ Thyroid ਦੀ ਬਿਮਾਰੀ ਦੀ ਦਵਾਈ ਬਣ ਗਈ। ਇਹਨੂੰ ਜਦੋਂ ਬਣਾਉਣਾ, ਇਹਦਾ ਪਾਊਡਰ ਬਣਾਉਣਾ ਕੁੱਟ ਕੇ ਚੰਗੀ ਤਰ੍ਹਾਂ ਪਹਿਲਾਂ ਕੁੱਟ ਲਓ, ਇੱਕ ਕੈਪਸੂਲ ਜਿੰਨਾ ਕੁ, ਐਂ ਚੁਟਕੀ ਭਰ ਉਹ ਪਾਊਡਰ ਹਨੀ 'ਚ ਮਿਕਸ ਕਰੋ ਤੇ ਚੱਟ ਲਓ। ਇਹਦੀ ਮਾਤਰਾ ਅਗਰ ਪੱਚੀ ਮਿਲੀਗ੍ਰਾਮ ਤੁਸੀਂ ਲੈਂਦੇ ਰਹੋ, ਛੱਡਣੀ ਨਹੀਂ ਆਪਾਂ ਨੇ ਬਿਲਕੁਲ, ਮੇਰੇ ਕਹੇ ਤੇ ਕੋਈ ਗਲਤੀ ਨਾ ਕਰਿਓ। ਜਿਹੜੀ Thyroid ਦੀ ਗੋਲੀ ਡਾਕਟਰ ਸਾਹਿਬ ਲਾਉਂਦੇ ਆ, ਉਹ ਆਪਾਂ ਪੱਚੀ ਮਿਲੀਗ੍ਰਾਮ ਤੇ ਲੈ ਕੇ ਰੱਖਣੇ, ਪੱਚੀ ਮਿਲੀਗ੍ਰਾਮ ਤੋਂ ਨਹੀਂ ਇੱਕ ਮਿਲੀਗ੍ਰਾਮ ਵਧਣ ਦੇਣੀ। ਔਰ ਉਹਨੂੰ ਰੋਕਣ ਵਾਸਤੇ ਸਭ ਤੋਂ ਵੱਡਾ ਬੈਰੀਅਰ ਹੈ ਸੁੰਡ, ਕਾਲੀ ਮਿਰਚ ਤੇ ਮੱਘ ਪਿੱਪਲ। ਇਹ ਤਿੰਨ ਚੀਜ਼ਾਂ ਦਾ ਪਾਊਡਰ ਚੁਟਕੀ ਭਰ ਲੈਣਾ ਹੀ ਲੈਣਾ, ਔਰ ਇਹਨੂੰ ਦਹੀਂ 'ਚ ਵੀ ਪਾ ਕੇ ਖਾ ਲਿਆ ਕਰੋ, ਇਹਨੂੰ ਦਾਲ ਸਬਜ਼ੀ 'ਚ ਪਾ ਕੇ ਖਾ ਲਿਆ ਕਰੋ, ਇਹਨੂੰ ਖਾਂਦੇ ਰਿਹਾ ਕਰੋ।
Thyroid ਦੇ ਮਰੀਜ਼ ਅੱਜ ਦੀ ਇੰਟਰਵਿਊ ਜ਼ਰੂਰ ਦੇਖਣ, ਕਿਉਂਕਿ ਅੱਜ Thyroid ਬਾਰੇ ਗੱਲਬਾਤ ਕਰਾਂਗੇ, ਕਿਵੇਂ ਹੁੰਦਾ ਹੈ, ਕਿਵੇਂ ਇਹ ਤੋਂ ਨਿਜਾਤ ਪਾ ਸਕਦੇ ਹਾਂ। ਸਾਡੇ ਨਾਲ ਮੌਜੂਦ ਨੇ ਸ਼ੁਭਾਸ਼ ਗੋਇਲ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਸਵਾਗਤ ਹੈ ਜਸ ਤੁਹਾਡਾ ਵੀ। ਅੱਜ ਸਰਦੀਆਂ ਸ਼ੁਰੂ ਹੋ ਰਹੀਆਂ ਨੇ ਔਰ ਬੜਾ ਵਧੀਆ ਮੌਸਮ ਹੋਣ ਵਾਲਾ ਹੈ, ਔਰ ਖਾਸ ਕਰ ਆਪਣੇ ਪੰਜਾਬ ਦੇ ਵਿੱਚ ਇਹਦਾ ਮੌਸਮ ਦਾ ਬਹੁਤ ਗੁੱਡ ਪ੍ਰਭਾਵ ਹੈ। ਲੋਕ ਬੜਾ ਆਨੰਦ ਲੈਂਦੇ ਨੇ। ਕੋਈ ਸਾਗ ਬਣਾ ਰਿਹਾ, ਕੋਈ ਮੱਕੀ ਦੀ ਰੋਟੀ ਬਣਾ ਰਿਹਾ, ਕੋਈ ਲੱਸੀ ਪੀ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕਈਆਂ ਨੇ ਭੱਠੀ ਲਾ ਰੱਖੀ ਹੈ, ਕਈ ਆਪਣੇ ਆਪਣੇ ਤਰੀਕੇ ਨਾਲ ਸਿਆਲ ਦਾ ਜਿਹੜਾ ਹੈਗਾ ਸਵਾਗਤ ਕਰ ਰਹੇ ਨੇ ਸਰਦੀਆਂ ਦਾ। ਕੋਈ ਵਧੀਆ ਕੋਟ ਪੈਂਟ ਸਿਲਾ ਰਿਹਾ, ਕੋਈ ਜੈਕਟਾਂ ਖਰੀਦ ਰਿਹਾ, ਕੋਈ ਸਭ ਕੁਝ ਮਤਲਬ ਆਪਣੇ ਬੱਚਿਆਂ ਲਈ, ਆਪਣੇ ਲਈ, ਪਰਿਵਾਰਾਂ ਲਈ। ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਿਓ।
ਸਰ, Thyroid ਬਾਰੇ ਗੱਲਬਾਤ ਕਰਨੀ ਹੈ, ਕਿਵੇਂ ਹੁੰਦਾ ਆ ਤੇ ਕੀ ਕਿਵੇਂ ਅਸੀਂ ਇਹ ਤੋਂ ਨਿਜਾਤ ਪਾ ਸਕਦੇ ਹਾਂ?
Thyroid ਨਾ ਇੱਕ ਗਲੇ ਦੇ ਵਿੱਚ ਗਲੈਂਡ ਹੈ, Thyroid ਗ੍ਰੰਥੀ ਬੋਲਦੇ ਹੈਗਾ। ਉਹ ਜਦੋਂ ਇੱਕ ਤਾਂ ਹੁੰਦਾ, ਇਹ ਦੋ ਤਰ੍ਹਾਂ ਦਾ ਹੁੰਦਾ, ਇੱਕ ਹਾਈਪਰ ਹੁੰਦਾ, ਇੱਕ ਹਾਈਪੋ ਹੁੰਦਾ। ਇੱਕ Thyroid ਲੋ, ਇੱਕ ਹਾਈ। ਜਦੋਂ ਹਾਈ ਹੋ ਜਾਂਦਾ ਤਾਂ ਕਈ ਵਾਰੀ ਪੇਸ਼ੈਂਟ ਦਾ weight ਵਧਣ ਲੱਗ ਜਾਂਦਾ ਔਰ ਉਹਨੂੰ ਪਤਾ ਵੀ ਨਹੀਂ ਲੱਗਦਾ। ਔਰ ਦੂਜਾ ਇਹਦੇ ਨਾਲ ਬਿਮਾਰੀਆਂ ਬਹੁਤ ਆਉਂਦੀਆਂ ਨੇ। ਵੱਡੀ ਬਿਮਾਰੀ ਇਹਦੇ ਨਾਲ ਕੀ ਆਉਂਦੀ ਹੈ, ਇਨਸਾਨ ਦੇ ਸਰੀਰ 'ਚ ਜਿਉਣ ਦੀ ਇੱਛਾ ਹੀ ਪੈਦਾ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਮਤਲਬ ਉਹਨੂੰ ਐਂ ਲੱਗਦਾ ਵੀ ਪਤਾ ਨਹੀਂ ਮੈਨੂੰ ਕੀ ਹੋ ਗਿਆ, ਕਿਉਂ ਉਹਦੇ ਸਰੀਰ 'ਚ ਠੰਡੀਆਂ ਤਰੇਲੀਆਂ, ਰਾਤ ਨੂੰ ਪਸੀਨੇ, ਏਸੀ ਲੱਗਿਆ ਤਾਂ ਵੀ ਉਹਨੂੰ ਗਰਮੀ ਲੱਗੀ ਜਾਂਦੀ ਹੈ, ਇੱਦਾਂ ਦੀ ਕੰਡੀਸ਼ਨ। ਇਹ ਲੇਡੀਜ਼ ਦੇ ਵਿੱਚ ਤਾਂ ਸੀਗਾ ਹੀ, ਹੁਣ ਜੈਂਟਸ ਦੇ ਵਿੱਚ ਵੀ ਹੋ ਗਿਆ ਬਹੁਤ ਜ਼ਿਆਦਾ। ਔਰ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਜਸ ਕਿ ਇਹ ਜਦੋਂ ਕਿਸੇ ਨੂੰ ਹੋ ਜਾਂਦਾ ਇੱਕ ਤਾਂ ਉਹ ਦਵਾਈ ਨਹੀਂ ਲੈਂਦੇ, ਡਾਕਟਰਾਂ ਕੋਲ ਨਹੀਂ ਜਾਂਦੇ। ਇਹਨੂੰ ਤੁਰੰਤ ਇੱਕ ਟੈਬਲੇਟ ਆਉਂਦੀ ਆ, ਉਹ ਐਲੋਪੈਥੀ ਹੈ, ਅੰਗਰੇਜ਼ੀ ਹੈ, ਮੰਨ ਲੈਂਦੇ ਹਾਂ ਕਈ ਜਗ੍ਹਾ ਤੇ ਉਹਨਾਂ ਦੀ ਲੋੜ ਹੈ, ਤਾਂ ਜਾਂ ਤਾਂ ਉਹ ਸ਼ੁਰੂ ਕਰ ਲਓ, ਕੁਛ ਤੇ ਕਰੋ ਨਾ। Thyroid ਨੂੰ ਇਮੀਡੀਏਟ ਦਾ ਟਰੀਟਮੈਂਟ ਜ਼ਰੂਰੀ ਹੈ, ਕਿਉਂਕਿ ਗਲੈਂਡ ਅਗਰ ਆਪਣੇ ਆਪ ਆਪਦੇ ਰੂਪ 'ਚ ਆ ਗਿਆ ਤਾਂ ਇਹ ਬਹੁਤ ਬੁਰੀ ਹਾਲਤ ਕਰ ਦਿੰਦਾ ਪੇਸ਼ੈਂਟ ਦੀ। ਅੱਛਾ, ਆਯੁਰਵੈਦਿਕ ਸਿਸਟਮ ਦੇ ਵਿੱਚ ਜਿਹੜੇ ਆਪਣੇ ਗ੍ਰੰਥ ਨੇ ਆਯੁਰਵੈਦਿਕ ਦੇ, ਅੱਛਾ ਮੈਂ ਗ੍ਰੰਥ ਤੋਂ ਬਾਹਰ ਨਹੀਂ ਗੱਲ ਕਰਦਾ, ਤੁਸੀਂ ਵੀ ਦੇਖਿਆ ਹੋਊਗਾ, ਹਮੇਸ਼ਾ ਮੈਂ ਉਹ ਗੱਲ ਕਰੂੰਗਾ ਜਿਹੜੀ ਗ੍ਰੰਥ ਦੇ ਵਿੱਚ ਯੋਗ ਲਿਖਿਆ ਹੋਇਆ ਔਰ ਫਿਰ ਉਹ ਯੋਗ ਨੂੰ ਅਸੀਂ ਰੀਸਰਚ ਕੀਤਾ ਹੋਇਆ, ਮਤਲਬ ਹਜ਼ਾਰਾਂ ਲੋਕਾਂ ਤੇ ਅਜਮਾਇਆ ਹੋਇਆ, ਤਾਂ ਮੈਂ ਕਹਿੰਦਾ ਹੁੰਦਾ ਵੀ ਇਹਨੂੰ ਘਰੇ ਕਰੋ। ਦੇਖੋ ਬਣੀਆਂ ਹੋਈਆਂ ਦਵਾਈਆਂ ਬਹੁਤ ਨੇ, ਮੇਰੇ ਕੋਲ ਵੀ ਨੇ, ਮੈਂ ਵੀ ਦਿੰਦਾ, ਲੋਕੀ ਲੈ ਕੇ ਵੀ ਜਾਂਦੇ ਆ, ਪਰ ਮੈਨੂੰ ਐ ਹੁੰਦਾ ਵੀ ਘਰੇ ਬਹਿ ਕੇ ਬਣਾਓ ਯਾਰ, ਘਰੇ ਖਾਓ ਤੁਸੀਂ। ਤੁਹਾਨੂੰ ਐਂ ਲੱਗੇ ਵੀ ਜੇ ਸੁਭਾਸ਼ ਗੋਇਲ ਸਾਡਾ ਭਰਾ ਹੈ, ਸਾਡਾ ਚਾਚਾ ਤਾਇਆ, ਸਾਡਾ ਆਪਣਾ ਹੈ, ਫਿਰ ਗੱਲ ਬਣਨੀ ਆ। ਜੇ ਤੁਸੀਂ ਕਹੋ ਵੀ ਸੁਭਾਸ਼ ਗੋਇਲ ਕੋਲ ਗਏ ਤੀ, ਉਹਨੇ ਦੇਤੀ ਸਾਨੂੰ ਸੁੰਡ ਜਮੈਣ ਜੀ ਚੱਕ ਕੇ ਪੈਸੇ, ਪੈਸੇ ਤਾਂ ਦੇਖੋ ਲੈਣੀ ਹੁੰਦੇ ਆ, ਜਦੋਂ ਕੋਈ ਮਿਹਨਤ ਕਰਦਾ ਉਹਦੇ ਪਿੱਛੇ ਕਈ ਬੰਦਿਆਂ ਦੀ ਟੀਮ ਦਾ ਕੰਮ ਹੁੰਦਾ, ਉਹ ਇਕੱਲਾ ਮਿਹਨਤ ਨਹੀਂ ਕਰਦਾ, ਹੈ ਨਾ। ਇਹਦੇ ਵਿੱਚ ਇੱਕ ਟੀਮ ਵਰਕ ਹੁੰਦਾ, ਸਾਰੀ ਟੀਮ ਦੇ ਖਰਚੇ ਪੈਂਦੇ ਨੇ ਉਹਨਾਂ ਚੀਜ਼ਾਂ ਤੇ, ਉਹ ਲੈਂਦੇ ਆ, ਕੋਈ ਐਸੀ ਗੱਲ ਨਹੀਂ, ਉਹ ਲੋਕੀ ਦਿੰਦੇ ਵੀ ਆ ਜਿਨ੍ਹਾਂ ਨੂੰ ਪਤਾ। ਜਿਵੇਂ ਆਪਾਂ ਬਾਜ਼ਾਰ 'ਚ ਜਾਂਦੇ ਹਾਂ, ਇੱਕ ਪੇਂਟਿੰਗ ਖਰੀਦਦੇ ਹਾਂ, ਇੱਕ ਪੇਂਟਿੰਗ ਆਪਾਂ ਖਰੀਦ ਲੈਂਦੇ ਹਾਂ, ਉਹ ਮਿਲ ਜਾਂਦੀ ਆ ਆਪਾਂ ਨੂੰ ਪੰਜਾਹ ਰੁਪਏ ਦੀ, ਨਾਲੇ ਉਹ ਬਹੁਤ ਵਧੀਆ ਹੁੰਦੀ ਹੈ, ਬੜੀ ਅਟਰੈਕਟਿਵ ਹੁੰਦੀ ਹੈ। ਇੱਕ ਪੇਂਟਿੰਗ ਅਸੀਂ ਲੈਂਦੇ ਹਾਂ, ਉਹਦੀ ਕੀਮਤ ਹੀ ਕੋਈ ਨਹੀਂ ਹੁੰਦੀ, ਉਹਦਾ ਪੰਜ ਹਜ਼ਾਰ ਮੰਗ ਲਵੇ ਕੋਈ, ਕੋਈ ਉਹਦਾ ਪੱਚੀ ਸੌ ਮੰਗ ਲਵੇ, ਕੋਈ ਉਹਦਾ ਪੰਜਾਹ ਹਜ਼ਾਰ ਮੰਗ ਲਵੇ। ਉਹ ਕੀਮਤ ਹੁੰਦੀ ਹੈ ਨੀਡ ਬੇਸ, ਜਿਹਨੂੰ ਜ਼ਰੂਰਤ ਹੈ ਉਹਦੀ, ਉਹ ਉਹਨੂੰ ਲੈਂਦਾ। ਉਹ ਹੁੰਦੀ ਹੈ ਹੈਂਡਮੇਡ, ਉਹ ਹੱਥ ਨਾਲ ਬਣੀ ਹੁੰਦੀ ਹੈ, ਉਹਦੀ ਕੀਮਤ ਨੈਚੁਰਲੀ ਹੈਂਡਮੇਡ ਦੀ ਜ਼ਿਆਦਾ। ਹਰ ਚੀਜ਼ ਦੀ ਕਈ ਵਾਰੀ ਅਸੀਂ ਸੋਚਦੇ ਹਾਂ ਵੀ ਯਾਰ ਦਰੀ ਹੀ ਵਿਛਾਉਣੀ ਆ, ਹੈਂਡਮੇਡ ਹੋਈ ਕਿ ਮਸ਼ੀਨ ਮੇਡ ਹੋਈ, ਪਰ ਉਹ ਹੈਂਡਮੇਡ ਦਾ ਇੱਕ ਆਪਦਾ ਬਹੁਤ ਬੜਾ ਮਹੱਤਵ ਹੁੰਦਾ, ਉਹਦੇ ਵਿੱਚ ਕਿਸੇ ਦਾ ਭਾਵ ਜੁੜਿਆ ਹੁੰਦਾ, ਉਹ ਕਿਵੇਂ ਬਣਦੀ ਹੈ, ਕੀ ਉਹਦੇ ਮਹੱਤਵ ਨੇ, ਕਿੰਨਾ ਉਹਦਾ ਟਿਕਾਊ ਸਮਾਂ ਹੁੰਦਾ। ਪਰ ਆਯੁਰਵੇਦ ਜਿਹੜਾ ਹੈਗਾ, ਮਰਦਣਮ ਗੁਣ ਵਰਧਨਮ, ਜਿੰਨਾ ਇਹਦਾ ਮਰਦਨ ਹੋਊਗਾ ਉਨਾ ਇਹਦਾ ਗੁਣ ਵਧੂਗਾ। ਇਹ ਗ੍ਰੰਥ ਦਾ ਯੋਗ ਹੈ। ਮਰਦਨਮ ਗੁਣ ਵਰਧਨਮ, ਜਿੰਨਾ ਮਰਦਨ ਕਰੋਗੇ, ਚਾਹੇ ਕੋਈ ਵੀ ਚੀਜ਼ ਆ, ਤੁਸੀਂ ਕੋਈ ਦਾਲ ਸਬਜ਼ੀ ਨੂੰ ਕਾੜ ਲਓ, ਤੁਸੀਂ ਕਾੜਨੀ 'ਚ ਦੁੱਧ ਕਾੜ ਲਓ, ਤੁਸੀਂ ਕੋਈ ਚੀਜ਼ ਮਤਲਬ ਚਟਣੀ ਬਣਾਉਂਦੇ ਹੋ, ਜਿੰਨੀ ਰਗੜੋਗੇ ਉਨੀ ਸਵਾਦ, ਮਤਲਬ ਜਿੰਨੀ ਰਗੜਾਈ ਹੋਊਗੀ, ਹਰ ਚੀਜ਼ ਦੀ ਰਗੜਾਈ ਦਾ ਫਰਕ ਹੈ, ਰਗੜਨਾ ਕਿਵੇਂ ਆ ਤੁਸੀਂ ਉਹ ਦੇਖਣਾ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦੱਸਣ ਜਾ ਰਿਹਾ ਜਿਹੜੀ ਜਿਹੜੀ ਕਿ ਆਪਣੇ ਆਮ ਰਸੋਈ ਦੀਆਂ ਚੀਜ਼ਾਂ ਨੇ, ਆਪਣੀ ਰਸੋਈ 'ਚ ਪਈਆਂ ਨੇ, ਔਰ ਇਹ ਸਾਡੇ ਮਾਤਾ ਨੇ, ਬਜ਼ੁਰਗਾਂ ਨੇ, ਜਿਹੜੇ ਸਾਡੇ ਪੂਰਵਜ ਹੋਏ ਨੇ, ਤੁਸੀਂ ਬਹੁਤੀ ਦੂਰ ਨਾ ਜਾਓ, ਆਪਣੇ ਮਾਂ, ਉਸ ਤੋਂ ਬਾਅਦ ਦਾਦੀ, ਉਸ ਤੋਂ ਬਾਅਦ ਪੜਦਾਦੀ, ਪੜਦਾਦੀ ਤੋਂ ਬਾਅਦ ਜਿਹਨੂੰ ਅਸੀਂ ਕਹਿੰਦੇ ਹਾਂ ਲੱਕੜ ਦਾਦੀ, ਪੜ ਪੜਦਾਦੀ, ਮਤਲਬ ਕੁਝ ਵੀ ਕਹਿ ਲੈਂਦੇ ਹਾਂ ਆਪਾਂ ਪੰਜਾਬੀ ਲੋਕ, ਜੋ ਮਨ ਚ ਆਉਂਦਾ ਪਿਆਰ ਨਾਲ ਆਪਾਂ ਬੋਲ ਲੈਂਦੇ ਹਾਂ। ਤੇ ਉਹ ਜਿਹੜਾ ਸਾਡਾ ਸਭ ਤੋਂ ਪੂਰਵਜ ਹੋਇਆ, ਅਸੀਂ ਉਹਦੀ ਪੂਜਾ ਕਰਨ ਲੱਗ ਗਏ ਕਿ ਉਹ ਸਾਡੇ ਪਿੱਤਰ ਬਣ ਗਏ, ਸਾਡੇ ਉਹ ਬਜ਼ੁਰਗ ਸੀਗੇ, ਪਿੱਤਰ ਬਣ ਗਏ, ਦੇਵ ਬਣ ਗਏ ਉੱਦਾਂ। ਤੇ ਇਹ ਕੀ ਆ, ਹੁਣ ਆਹ ਮੇਰੇ ਹੱਥ 'ਚ ਕੀ ਹੈ? ਇਹ ਸੌਂਠ ਹੈ, ਸੁੰਡ, ਜਿਹਨੂੰ ਆਪਾਂ ਸੁੰਡ ਕਹਿੰਦੇ ਆ। ਇਹਨੂੰ ਸੁੰਡ ਦੀ ਗੱਠੀ ਕਿਹਾ। ਇਹ ਦੇਖੋ, ਹੁਣ ਪਿੰਡਾਂ ਦੇ ਵਿੱਚ ਆਮ ਪ੍ਰਚਲਿਤ ਆ ਵੀ ਚੂਹੇ ਨੂੰ ਮਿਲ ਗਈ ਸੁੰਡ ਦੀ ਗੱਠੀ, ਪੰਸਾਰੀ ਬਣ ਕੇ ਬਹਿ ਗਿਆ। ਇਹ ਆਮ ਕਹਾਵਤ ਹੈ। ਇਹ ਸੁੰਡ ਦੀ ਗੱਠੀ ਹੈ। ਇਹ ਜਿਹੜੀ ਸੁੰਡ ਹੈ, ਇਹ ਲੈਣੀ ਹੈ ਇੱਕ ਤਾਂ ਇੱਕ ਤੁਸੀਂ ਲੈਣੀ ਹੈ ਮੱਘ ਪਿੱਪਲ। ਹੁਣ ਮੱਘ ਪਿੱਪਲਾਂ ਕਈ ਲੋਕਾਂ ਨੂੰ ਤਾਂ ਪਤਾ, ਮੇਰਾ ਖਿਆਲ ਆ ਵੀ ਚਾਲੀ ਪਰਸੈਂਟ ਲੋਕਾਂ ਨੂੰ ਪਤਾ, ਸੱਠ ਨੂੰ ਨਹੀਂ ਪਤਾ ਅੱਜ ਦੇ ਯੂਥ ਨੂੰ ਮੱਘ ਪਿੱਪਲ ਕੀ ਹੁੰਦਾ। ਤੇ ਮੱਘ ਪਿੱਪਲਾਂ ਜਿਹੜੀਆਂ ਨੇ, ਇਹ ਵੀ ਕਾਲੀ ਮਿਰਚ ਵਰਗਾ ਹੀ ਟੇਸਟ ਹੁੰਦਾ, ਪਰ ਇਹ ਮਘਾਂ ਹੁੰਦੀਆਂ ਨੇ। ਗਲੇ ਵਾਸਤੇ ਸੁੰਡ ਦਾ ਤੇ ਮੱਘ ਪਿੱਪਲ ਦਾ ਬਹੁਤ ਬੜਾ ਰੋਲ ਹੈ। ਜੇ ਤੁਹਾਨੂੰ ਨਾ ਸਮਝ ਆਵੇ, ਘਰੇ ਬਜ਼ੁਰਗ ਜਿਹੜਾ ਵੀ ਹੈਗਾ, ਚਾਹੇ ਮਾਂ ਹੈ ਤੁਹਾਡੀ, ਚਾਹੇ ਦਾਦੀ ਹੈ, ਚਾਹੇ ਨਾਨੀ ਹੈ, ਉਹਨਾਂ ਨਾਲ ਗੱਲ ਕਰਿਓ ਕਿ ਗੋਇਲ ਸਾਹਿਬ ਦਾ ਵੀਡੀਓ ਦੇਖਿਆ, ਦੇਖਿਓ ਤਾਂ ਕੀ ਗੱਲ ਕੀਤੀ ਹੈ, ਠੀਕ ਹੈ। ਅੱਛਾ, ਫਿਰ ਤੀਜੀ ਚੀਜ਼, ਇਹ Thyroid ਵਾਸਤੇ ਦੱਸ ਰਿਹਾ ਨੁਸਖਾ ਘਰ 'ਚ ਗੱਲਾਂ ਮਾਰਦੇ ਮਾਰਦੇ ਤੁਹਾਨੂੰ ਮੈਂ। ਇਹ ਤੀਜੀ ਚੀਜ਼ ਹੈ ਚ ਕਾਲੀ ਮਿਰਚ। ਹੁਣ ਕਾਲੀ ਮਿਰਚ ਦੇ ਉੱਤੇ ਬਹੁਤ ਗੌਰ ਕਰਨ ਦੀ ਗੱਲ ਹੈ। ਦੇਖੋ, ਸੁੰਡ ਦੇ ਵਿੱਚ ਤੇ ਮੱਘ ਦੇ ਵਿੱਚ ਤਾਂ ਬਹੁਤੀ ਕੋਈ ਬੇਈਮਾਨੀ ਹੋ ਨਹੀਂ ਸਕਦੀ, ਕਿਉਂਕਿ ਇਹ 'ਚ ਜੇ ਬੇਈਮਾਨੀ ਕੋਈ ਕਰੂਗਾ ਤਾਂ ਪਤਾ ਲੱਗ ਜਾਂਦਾ ਹੈ। ਜਿਹੜੀ ਕਾਲੀ ਮਿਰਚ ਹੈ ਨਾ, ਇਹ 'ਚ ਬਹੁਤ ਬੇਈਮਾਨੀ ਚੱਲਦੀ ਆ। ਇਹ ਗੱਲ ਤੋਂ ਆਪਾਂ ਨੇ ਬਚਣਾ। ਹੁਣ ਕਾਲੀ ਮਿਰਚ ਜਿਹੜੀ ਆ, ਇਹ ਬਿਲਕੁਲ ਬਲੈਕ ਲੈਣੀ ਆ ਆਪਾਂ ਨੇ, ਬਿਲਕੁਲ ਕਾਲੀ ਕਾਲੀ ਮਿਰਚ, ਬਲੈਕ ਪੇਪਰ। ਇਹਨੂੰ ਕੀ, ਇਹਦੇ ਵਿੱਚ ਕੀ ਕਰਦੇ ਨੇ ਲੋਕੀ, ਪਤਾ ਨਹੀਂ ਕੌਣ ਮਿਲਾਉਂਦਾ, ਰੱਬ ਜਾਣੇ। ਮੈਂ ਅਸੀਂ ਤਾਂ ਪੰਸਾਰੀ ਤੋਂ ਲੈਂਦੇ ਹਾਂ, ਅਸੀਂ ਤਾਂ ਪੰਸਾਰੀ ਨੂੰ ਇਹ ਦੋਸ਼ ਦੇਵਾਂਗੇ। ਇਹਦੇ 'ਚ ਪਾ ਦਿੰਦੇ ਨੇ ਪਪੀਤੇ ਦੇ ਬੀ, ਉਹ ਜਮੀ ਕਾਲੀ ਮਿਰਚ ਵਰਗੇ ਹੁੰਦੇ ਨੇ, ਉਹਨੂੰ ਰੰਗ ਦੇ ਦਿੰਦੇ ਨੇ ਕਾਲਾ, ਵਿੱਚ ਹੀ ਪਾ ਦਿੰਦੇ ਨੇ। ਮਤਲਬ ਜੇ ਹੁਣ ਪਪੀਤੇ ਦਾ ਬੀ ਤੇ ਕਾਲੀ ਮਿਰਚ, ਰੇਟ ਦਾ ਜ਼ਮੀਨ ਅਸਮਾਨ ਦਾ ਫਰਕ ਆ। ਹੁਣ ਦਸ ਬੋਰੀਆਂ ਕਾਲੀ ਮਿਰਚ, ਉਹਦੇ ਵਿੱਚ ਦੋ ਬੋਰੀਆਂ ਅਗਰ ਪਪੀਤੇ ਦਾ ਬੀਜ ਮਿਲਾਤਾ ਜਾਵੇ ਵੀਹ ਪਰਸੈਂਟ, ਪਤਾ ਵੀ ਨਹੀਂ ਲੱਗਦਾ ਜੀ ਆਮ ਲੋਕਾਂ ਨੂੰ। ਤੇ ਇਸ ਕਰਕੇ ਕਾਲੀ ਮਿਰਚ ਜਿਹੜੀ ਆ, ਉਹ ਲੈਣੀ ਆ ਪੂਰੀ ਦਗ ਦਗ ਕਰਦੀ ਕਾਲੀ ਮਿਰਚ। ਤੁਸੀਂ ਐ ਦਸ ਦਾਣੇ ਚੱਕੋ, ਚੋਂ ਦੋ ਤਿੰਨ ਦਾਣੇ ਮੂੰਹ 'ਚ ਪਾ ਕੇ ਚੱਬੋ, ਤੁਹਾਨੂੰ ਪਤਾ ਲੱਗ ਜਾਊਗਾ। ਇੱਕ ਅੱਧਾ ਦਾਣਾ ਜੇ ਖਰਾਬ ਹੋ ਤਾਂ ਆ ਹੀ ਜਾਂਦਾ ਮੂੰਹ 'ਚ। ਔਰ ਜਿਹੜੇ ਲੋਕ ਖਾਸ ਕਰ ਬਾਬਾ ਜੀ ਨੂੰ ਮੰਨਦੇ ਨੇ, ਬਾਬੇ ਨਾਨਕ ਦਾ ਧਿਆਨ ਰੱਖਦੇ ਨੇ, ਉਹਨਾਂ ਨੂੰ ਕਦੇ ਗਲਤ ਚੀਜ਼ ਮਿਲੇ ਨਹੀਂ ਸਕਦੀ, ਉਹਨਾਂ ਨੂੰ ਪਤਾ ਹੀ ਲੱਗ ਜਾਂਦਾ। ਤੇ ਇਹ ਜਿਹੜੀ ਕਾਲੀ ਮਿਰਚ ਹੈ ਨਾ, ਇਹ ਸੁੰਡ ਤੇ ਮੱਘ ਪਿੱਪਲ, ਇਹਨਾਂ ਨੂੰ ਬਰਾਬਰ ਮਾਤਰਾ 'ਚ ਪਾ ਲਓ ਤਿੰਨ ਚੀਜ਼ਾਂ ਨੂੰ, ਔਰ ਇਹ ਬਾਊ ਜੀ ਤੁਹਾਡੇ ਘਰੇ ਬੈਠੇ ਬੈਠੇ ਇੱਕ Thyroid ਦੀ ਬਿਮਾਰੀ ਦੀ ਦਵਾਈ ਬਣ ਗਈ। ਇਹਨੂੰ ਜਦੋਂ ਬਣਾਉਣਾ, ਇਹਦਾ ਪਾਊਡਰ ਬਣਾਉਣਾ ਕੁੱਟ ਕੇ ਚੰਗੀ ਤਰ੍ਹਾਂ ਪਹਿਲਾਂ ਕੁੱਟ ਲਓ, ਫਿਰ ਇਹਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲਓ। ਮਿਕਸੀ 'ਚ ਪਾ ਕੇ ਜਦੋਂ ਗ੍ਰਾਈਂਡ ਕਰੋਗੇ ਤਾਂ ਉਹ ਪਾਊਡਰ ਫਿਰ ਅਸੀਂ ਕੱਪੜ ਛਣ ਕਰਨਾ, ਜਿਹੜਾ ਥੱਲੇ ਬਰੀਕ ਬਰੀਕ ਬਚੂ ਉਹ ਯੂਜ਼ ਕਰਨਾ, ਤੇ ਜਿਹੜਾ ਮੋਟਾ ਮੋਟਾ ਉਹਨੂੰ ਰਗੜੀ ਜਾਓ, ਬਰੀਕ ਪਾਊਡਰ ਬਣਾ ਲਓ। ਤੇ ਤੁਸੀਂ ਉਹ ਪਾਊਡਰ ਇੱਕ ਚੁਟਕੀ, ਮਤਲਬ ਇੱਕ ਕੈਪਸੂਲ ਜਿੰਨਾ ਕੁ ਐਂ ਚੁਟਕੀ ਭਰ ਉਹ ਪਾਊਡਰ ਹਨੀ 'ਚ ਮਿਕਸ ਕਰੋ ਤੇ ਚੱਟ ਲਓ ਦਿਨ 'ਚ ਦੋ ਵਾਰੀ। ਤੁਸੀਂ ਕਹੋਗੇ ਕਮਾਲ ਹੋ ਗਈ, Thyroid ਦੀ ਪ੍ਰੋਬਲਮ ਸੀਗੀ, ਸੌ ਮਿਲੀਗ੍ਰਾਮ ਦੀ ਗੋਲੀ ਲੈ ਰਹੇ ਸੀ, ਕੋਈ ਇੱਕ ਸੌ ਪੱਚੀ ਦੀ ਲੈਣ ਲੱਗ ਗਿਆ, ਫਿਰ Thyroid ਹੋਰ ਜ਼ਿਆਦਾ ਪ੍ਰੋਬਲਮ ਆ ਗਈ, ਫਿਰ ਡੇਢ ਸੌ ਮਿਲੀਗ੍ਰਾਮ ਲਾਤੀ, ਕਿਸੇ ਦੀ ਇੱਕ ਸੌ ਪਝੱਤਰ ਮਿਲੀਗ੍ਰਾਮ ਤੱਕ ਚੱਲਦੀ ਹੈ, ਕਿਉਂ ਵਧੀ ਜਾਂਦੀ ਹੈ ਇਹਦੀ ਮਾਤਰਾ। ਅਗਰ ਪੱਚੀ ਮਿਲੀਗ੍ਰਾਮ ਤੁਸੀਂ ਲੈਂਦੇ ਰਹੋ, ਛੱਡਣੀ ਨਹੀਂ ਆਪਾਂ ਨੇ ਬਿਲਕੁਲ, ਮੇਰੇ ਕਹੇ ਤੇ ਕੋਈ ਗਲਤੀ ਨਾ ਕਰਿਓ। ਜਿਹੜੀ Thyroid ਦੀ ਗੋਲੀ ਡਾਕਟਰ ਸਾਹਿਬ ਲਾਉਂਦੇ ਆ, ਉਹ ਆਪਾਂ ਪੱਚੀ ਮਿਲੀਗ੍ਰਾਮ ਤੇ ਲੈ ਕੇ ਰੱਖਣੇ, ਪੱਚੀ ਮਿਲੀਗ੍ਰਾਮ ਤੋਂ ਨਹੀਂ ਇੱਕ ਮਿਲੀਗ੍ਰਾਮ ਵਧਣ ਦੇਣੀ। ਔਰ ਉਹਨੂੰ ਰੋਕਣ ਵਾਸਤੇ ਸਭ ਤੋਂ ਵੱਡਾ ਬੈਰੀਅਰ ਹੈ ਸੁੰਡ, ਕਾਲੀ ਮਿਰਚ ਤੇ ਮੱਘ ਪੀਪਲ। ਇਹ ਤਿੰਨ ਚੀਜ਼ਾਂ ਦਾ ਪਾਊਡਰ ਚੁਟਕੀ ਭਰ ਲੈਣਾ ਹੀ ਲੈਣਾ। ਔਰ ਇਹਨੂੰ ਦਹੀਂ 'ਚ ਵੀ ਪਾ ਕੇ ਖਾ ਲਿਆ ਕਰੋ, ਇਹਨੂੰ ਦਾਲ ਸਬਜ਼ੀ 'ਚ ਪਾ ਕੇ ਖਾ ਲਿਆ ਕਰੋ, ਇਹਨੂੰ ਖਾਂਦੇ ਰਿਹਾ ਕਰੋ। ਜੇ ਜੇ ਕਿਸੇ ਨੂੰ Thyroid ਨਹੀਂ ਹੈਗਾ, ਉਹ ਵੀ ਖਾਂਦੇ ਰਿਹਾ ਕਰੋ, ਗਲੇ ਦੀਆਂ ਬਹੁਤ ਬਿਮਾਰੀਆਂ ਤੋਂ ਬਚਾਅ ਹੁੰਦਾ। ਮੈਨੂੰ ਅੱਜ ਇਹਦੀ ਤਾਰੀਫ ਕਰਨ ਦੇ ਲਈ ਪਤਾ ਕਿਉਂ ਇੰਨਾ ਚਾਅ ਚੜਿਆ ਹੋਇਆ? ਅੱਜ ਮੇਰਾ ਗਲਾ ਬਹੁਤ ਖਰਾਬ ਸੀ। ਜਸ ਮੈਂ ਪਿਛਲੇ ਹਫਤੇ ਤੋਂ ਰੋਜ਼ ਸੌ ਸੌ ਡੇਢ ਡੇਢ ਸੌ ਲੋਕਾਂ ਨੂੰ ਲੈਕਚਰ ਦੇ ਰਿਹਾ, ਗਲਾ ਰੁਕ ਜਾਂਦਾ ਤੇ ਗਲੇ 'ਚ ਕਾਫੀ। ਅੱਜ ਮੈਂ ਮੱਘ ਪੀਪਲ, ਸੁੰਡ ਤੇ ਕਾਲੀ ਮਿਰਚ ਦਾ ਪਾਊਡਰ ਬਣਾ ਕੇ ਰੱਖਿਆ, ਮੈਂ ਸਵੇਰੇ ਲੈ ਲਿਆ। ਮੈਂ ਅੱਜ ਸ਼ਾਇਦ ਤੁਹਾਨੂੰ ਇੰਟਰਵਿਊ ਨਹੀਂ ਦੇਣੇ ਸੀਗੇ, ਹੁਣ ਵੀ ਦੇਖੋ ਮੇਰੇ ਗਲੇ 'ਚ ਪ੍ਰੋਬਲਮ ਥੋੜ੍ਹੀ ਜਿਹੀ ਲੱਗਦੀ ਆ ਤੇ ਮੈਂ ਦੇਣੇ ਨਹੀਂ ਸੀ, ਪਰ ਇਹਨੇ ਮੈਨੂੰ ਸੱਤਰ ਅੱਸੀ ਪਰਸੈਂਟ ਠੀਕ ਕਰਤਾ ਤੇ ਦੋ ਤਿੰਨ ਘੰਟਿਆਂ 'ਚ ਹੀ। ਤਾਂ ਮੈਨੂੰ ਲੱਗਿਆ ਵੀ ਇਹ ਗੱਲ ਪੂਰੀ ਕਰਾਂ ਮੈਂ ਲੋਕਾਂ ਨਾਲ। ਤਾਂ ਇਹਨੂੰ ਤੁਸੀਂ ਜਿਵੇਂ ਹੁਣ ਸਰਦੀ ਦਾ ਮੌਸਮ ਆ ਰਿਹਾ, ਬੱਚਿਆਂ ਨੂੰ ਠੰਡ, ਜ਼ੁਕਾਮ, ਨਜ਼ਲਾ ਹੁੰਦਾ ਰਹਿਣਾ, ਇਹ ਤੋਂ ਵੀ ਬਚਾਓ ਕਰਦੀ ਹੈ, Thyroid ਤੋਂ ਵੀ ਬਚਾਓ ਕਰਦੀ ਹੈ, ਇਹਨੂੰ ਜ਼ਰੂਰ ਲੈਣਾ। ਤੇ ਇੱਕ ਮੈਂ ਤੁਹਾਨੂੰ ਧਨੀਏ ਦੀ, ਲਸਣ ਦੀ ਤੇ ਚਟਨੀ ਦੱਸੀ ਹੋਈ ਹੈ। ਇੱਕ ਧਨੀਆ, ਲਸਣ ਤੇ ਉਹਦੇ ਵਿੱਚ ਅਦਰਕ ਪਾ ਕੇ ਤੁਸੀਂ ਚਟਨੀ ਬਣਾਉਣੀ ਹੈ। ਉਹ ਸਰਦੀ ਸਰਦੀ ਮੁੱਕਣ ਨਾ ਦਿਓ ਘਰੋਂ, ਕਿਉਂਕਿ ਸਿਆਲਾਂ ਦੇ ਵਿੱਚ ਸੌ ਤਰ੍ਹਾਂ ਦੀਆਂ ਛਾਤੀ ਦੇ ਬਿਮਾਰ, ਨੱਕ ਦੀਆਂ ਬਿਮਾਰੀਆਂ ਲੱਗਦੀਆਂ ਨੇ ਆਪਾਂ ਨੂੰ, ਉਹ ਤੋਂ ਬਚਾ ਕੇ ਰੱਖੋਗੇ।
ਬਹੁਤ ਬਹੁਤ ਸ਼ੁਕਰੀਆ ਸਰ।
ਜੀ ਜਸ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਊਗੀ। ਜਿਹੜੀਆਂ ਮਾਤਾ ਭੈਣਾਂ ਬਹੁਤ ਪਿਆਰ ਨਾਲ ਆਪਣੇ ਪ੍ਰੋਗਰਾਮ ਦੇਖਦੀਆਂ ਨੇ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਵੀਰਾਂ ਨੂੰ ਵੀ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਵੀ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਔਰ ਜਿੱਥੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਮਿੱਤਰ ਬੈਠਾ ਉਹਨੂੰ ਕਹੋ ਕਿ ਇਹਨੂੰ ਵੀਡੀਓ ਨੂੰ ਸ਼ੇਅਰ ਕਰੇਗਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਸਰਦੀ ਦਾ, ਉਹਦੇ ਵਿੱਚ ਕਿਵੇਂ ਆਪਾਂ ਬਚਾਅ ਕਰ ਸਕਦੇ ਹਾਂ।
ਤੁਸੀਂ ਦੇਖ ਰਹੇ ਹੋ Live Punjabi TV.